ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਮਹਾਰਾਜ ਜੀ ਦੇ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੇਨਤੀ ਧਿਆਨ ਨਾਲ ਸਰਵਣ ਕਰਿਓ, ਤੁਹਾਨੂੰ ਸਾਰੀ ਚੀਜ਼ ਸਮਝ ਵਿੱਚ ਆ ਜਾਏਗੀ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰੀ ਕਿਰਪਾ, ਸਾਰੀ ਤਾਕਤ, ਮਿਹਰ, ਬਖਸ਼ਿਸ਼ ਸ਼ਬਦ ਦੇ ਵਿੱਚ ਰੱਖ ਦਿੱਤੀ ਹੈ। ਜਿਹੜਾ ਗੁਰੂ ਦਾ ਸ਼ਬਦ ਹੈ, ਮੰਤਰ ਹੈ, ਗੁਰਬਾਣੀ ਹੈ, ਇਹਦੇ ਵਿੱਚ ਰੱਖ ਦਿੱਤਾ ਸਾਰਾ ਕੁਛ। ਹੁਣ ਮੰਨ ਲਓ ਕਿਸੇ ਇੱਕ ਅਲਮਾਰੀ ਦੇ ਵਿੱਚ ਕੋਈ ਚੀਜ਼ ਰੱਖੀ ਹੋਵੇ ਤੇ ਜਿੰਦਾ ਲੱਗਿਆ ਹੋਵੇ, ਹੁਣ ਉਹ ਜਿਹੜਾ ਸ਼ਬਦ ਹੈ ਗੁਰੂ ਦਾ ਸ਼ਬਦ, ਉਹ ਚਾਬੀ ਹੈ, ਚਾਬੀ ਹੈ ਉਹ। ਸੋ ਸ਼ਬਦ ਦੇ ਵਿੱਚ ਚੀਜ਼ ਪਈ ਹੈ ਤੇ ਸ਼ਬਦ ਹੀ ਚਾਬੀ ਹੈ। ਸ਼ਬਦ ਦੇ ਅੰਦਰ ਨਿਰਗੁਣ ਰੂਪ ਦੇ ਵਿੱਚ ਚੀਜ਼ ਪਈ ਹੁੰਦੀ ਹੈ, ਠੀਕ ਹੈ। ਸ਼ਬਦ ਦੇ ਅੰਦਰ ਹੀ ਸਭ ਸਭ ਕੁਝ ਹੈ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦ ਜਗ ਬਉਰਾਨੰ। ਮਹਾਰਾਜ ਕਹਿੰਦੇ ਸ਼ਬਦ ਤੋਂ ਬਿਨਾਂ ਜਿਹੜੇ ਵੀ ਲੋਕ ਧਰਤੀ ਤੇ ਹਨ, ਭਾਵ ਸ਼ਬਦ ਦੀ ਕਮਾਈ ਨਹੀਂ ਕਰਦੇ ਨਾਮ ਦੀ, ਬਉਰਾਨੰ ਪਾਗਲ ਨੇ, ਬਉਰਾਨੇ ਨੇ। ਸੋ ਸ਼ਬਦ ਬੇਨਤੀ ਕਰਾਂਗਾ ਕਿਸ ਲਈ ਹੈ? ਤੁਹਾਨੂੰ ਕੋਈ ਵੀ ਸਰੀਰਕ ਕਸ਼ਟ ਨੇ, ਖਾਸ ਕਰਕੇ ਨੇਤਰਾਂ ਦੀ ਪ੍ਰੋਬਲਮ, ਨੇਤਰ ਆਦਿਕ, ਸਰੀਰ ਦਾ ਕੋਈ ਵੀ ਕਸ਼ਟ ਹੈ, ਸਕਿਨ ਆਦਿਕ ਦੇ ਕੋਈ ਚਮੜੀ ਦੇ ਕੋਈ ਵੀ ਦਿੱਕਤਾਂ ਨੇ ਜਾਂ ਕਿਸੇ ਵੀ ਤਰ੍ਹਾਂ ਦਾ ਰੋਗ ਹੈ ਜਿਹੜਾ ਹਟ ਨਹੀਂ ਰਿਹਾ। ਇਹ ਸ਼ਬਦ ਦਾਸ ਨੇ ਪਹਿਲਾਂ ਵੀ ਬਹੁਤ ਸੰਗਤਾਂ ਨੂੰ ਬੇਨਤੀ ਕਰਿਆ ਸੀ, ਉਹਨਾਂ ਨੇ ਕੀਤਾ, ਮੈਨੂੰ ਫੋਨ ਕਰਕੇ ਦੱਸਿਆ ਵੀ ਵੀ ਕਿਰਪਾ ਹੋਈ, ਬਹੁਤ ਕਿਰਪਾ ਹੋਈ। ਜਿਹੜੇ ਡਾਕਟਰਾਂ ਕੋਲੇ ਗਏ ਪਰ ਦਵਾਈਆਂ ਖਾਂਦੇ ਰਹੇ, ਫਰਕ ਨਾ ਪਿਆ। ਫਿਰ ਉਹਨਾਂ ਨੇ ਇਹ ਵੀਡੀਓ ਇੱਕ ਪਹਿਲਾਂ ਮੈਂ ਬੇਨਤੀ ਕਰੀ ਸੀ, ਉਹ ਕਿਤੇ ਉਹਨਾਂ ਨੇ ਸਰਵਣ ਕਰ ਲਈ ਇੰਟਰਨੈਟ ਦੇ ਉੱਤੇ।
ਉਹਨਾਂ ਨੇ ਸਰਵਣ ਕਰਕੇ ਉਸ ਤਰ੍ਹਾਂ ਕੀਤਾ ਸਤਿਗੁਰੂ ਮਹਾਰਾਜ ਦੀ ਕਿਰਪਾ ਨਾਲ, ਵਿਸ਼ਵਾਸ ਨਾਲ। ਵਿਸ਼ਵਾਸ ਜ਼ਰੂਰੀ ਹੁੰਦਾ ਹੈ। ਤੇ ਫਿਰ ਉਹਨਾਂ ਨੇ ਜਦੋਂ ਕੀਤਾ ਤੇ ਕੁਛ ਕੁ ਦਿਨਾਂ ਦੇ ਵਿੱਚ ਹੀ ਕਿਰਪਾ ਹੋਣੀ ਸ਼ੁਰੂ ਹੋ ਗਈ। ਫਿਰ ਉਹਨਾਂ ਨੇ ਅੱਗੇ ਵੀ ਦੱਸਿਆ ਹੋਰ ਜਿ ਜਿਨ੍ਹਾਂ ਨੂੰ ਦਿੱਕਤ ਸੀ ਵੀ ਇੱਦਾਂ ਆਹ ਵੀਡੀਓ 'ਚ ਇੱਦਾਂ ਦੱਸਿਆ, ਜਾਪ ਕਰੋ, ਤੁਹਾਨੂੰ ਫਰਕ ਪਵੇਗਾ ਗੁਰੂ ਸਾਹਿਬ ਦੀ ਕਿਰਪਾ ਨਾਲ। ਉਹਨਾਂ ਨੂੰ ਵੀ ਕਿਰਪਾ ਪ੍ਰਾਪਤ ਹੋਈ। ਮੇਰੇ ਅਨੁਭਵ ਦੇ ਵਿੱਚ ਵੀ ਇਹ ਗੱਲ ਆਈ ਵੀ ਸੰਗਤ ਨੇ ਜਾਪ ਕੀਤਾ ਤੇ ਉਹਨਾਂ ਨੂੰ ਲਾਹਾ ਪ੍ਰਾਪਤ ਹੋਇਆ। ਸੋ ਇਹ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਸਰੀਰਕ ਕਸ਼ਟ ਹੈ, ਇਹਨੂੰ ਕਰ ਲਿਓ, ਇਹਨੂੰ ਕਰ ਲਿਓ, ਤੁਹਾਨੂੰ ਆਪੇ ਹੀ ਪਤਾ ਲੱਗ ਜਾਵੇਗਾ ਕਿ ਸ਼ਬਦ ਦੇ ਵਿੱਚ ਕਿੰਨੀ ਕੁ ਤਾਕਤ ਹੈ। ਕਿਉਂਕਿ ਮਹਾਰਾਜ ਖੁਦ ਜਦ ਕਹਿ ਰਹੇ ਨੇ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦਾ ਜਗ ਬਉਰਾਨੰ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿ ਰਹੇ ਨੇ ਤਾਂ ਕੋਈ ਗੱਲ ਤਾਂ ਹੋਵੇਗੀ, ਇੱਦਾਂ ਤਾਂ ਨਹੀਂ ਹੈ। ਠੀਕ ਹੈ, ਇਹ ਜਾਪ ਤੁਸੀਂ ਕਿਸੇ ਵੀ ਚੀਜ਼ ਲਈ ਕਰ ਸਕਦੇ ਹੋ, ਭਾਵੇਂ ਸੰਸਾਰੀ ਕੋਈ ਕਾਰਜ ਜੇ ਅੜੇ ਹੋਏ ਨੇ, ਜੇ ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ ਕਰਨ ਲੱਗੇ ਤੁਹਾਡਾ ਕਾਰਜ ਫਤਿਹ ਹੋ ਜਾਵੇਗਾ। ਗੱਲ ਵਿਸ਼ਵਾਸ ਦੀ ਹੈ, ਭਰੋਸੇ ਦੀ ਹੈ। ਹੁਣ ਕਈ ਕਹਿੰਦੇ ਫਟਾਫਟ ਸ਼ਬਦ ਦੱਸ ਸਾਨੂੰ, ਹੋਰ ਨਾ ਕੋਈ ਦੱਸ। ਸ਼ਬਦ ਤਾਂ ਬੇਨਤੀ ਕਰ ਦਿੰਦਾ, ਪਰ ਪਹਿਲਾਂ ਉਹਨੂੰ ਸਮਝ ਵੀ ਲਓ ਨਾ ਵਿਚਾਰ ਨੂੰ। ਸੋ ਕਈ ਸ਼ਬਦ ਥੋੜ੍ਹਾ ਜਿਹਾ ਕਰ ਲੈਂਦੇ ਆ, ਫਿਰ ਮੁੜ ਕੇ ਛੱਡ ਦਿੰਦੇ ਆ, ਫਿਰ ਕਹਿੰਦੇ ਵੀ ਕਿੱਦਾਂ ਹੋਵੇਗਾ, ਕਿਵੇਂ ਹੋਵੇਗਾ, ਮਤਲਬ ਕਿੱਦਾਂ ਹਨ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਸ਼ਬਦ ਦੀ ਕਮਾਈ ਕਰਨੀ ਪੈਂਦੀ ਹੈ। ਇੱਦਾਂ ਨਹੀਂ ਗੱਲੀਂ ਬਾਤੀਂ ਨਹੀਂ ਹੋਵੇਗਾ। ਸ਼ਬਦ ਦੀ ਕਮਾਈ ਲਗਾਤਾਰ ਕਰਨੀ ਪੈਂਦੀ ਹੈ, ਤਾਂ ਜਾ ਕੇ ਉਹ ਸ਼ਬਦ ਆਪਣੀ ਸ਼ਕਤੀ ਦੇ ਜੋ ਪ੍ਰਕਾਸ਼ ਨੂੰ ਤੁਹਾਡੇ ਅੰਦਰ ਕਰਦਾ ਹੈ। ਸ਼ਬਦ ਦੀ ਬੇਅੰਤ ਕਮਾਈ ਕਰਨੀ ਪੈਂਦੀ ਹੈ। ਸ਼ਬਦ ਤੁਸੀਂ ਸਤਿਗੁਰੂ ਜੀ ਦੀ ਕਿਰਪਾ ਨਾਲ ਧਿਆਨ ਨਾਲ ਸਰਵਣ ਕਰੋ, ਛੋਟਾ ਜਿਹਾ ਹੀ ਹੈ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ। ਕੀ ਸ਼ਬਦ ਹੈ? ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ। ਇੰਨਾ ਕੀ ਹੈ, ਬਸ ਇਹਨੂੰ ਲਗਾਤਾਰ ਇੱਦਾਂ ਕਰਨ ਲੱਗ ਜਾਓ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ। ਕਰਨਾ ਕਿ ਮੈਂ ਮੈਂ ਵਿਧੀ ਦੱਸਾਂਗਾ, ਵੈਸੇ ਬੇਨਤੀ ਕਰ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ।
ਇਹ ਸ਼ਬਦ ਤੁਸੀਂ ਕਰਨ ਲੱਗ ਜਾਓ, ਕਿਉਂਕਿ ਇਹ ਸ਼ਬਦ ਦੇ ਵਿੱਚ ਹੈ ਕਿ ਤੁਸੀਂ ਦੇਖੋ, ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ, ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ। ਸਾਰੇ ਕਾਰਜ ਸਫਲੇ, ਫਤਿਹ ਹੀ ਫਤਿਹ ਹੈ। ਗੁਰੂ ਦੇ ਸ਼ਬਦ ਦੀ ਤਾਕਤ ਹੈ, ਮਹਾਰਾਜ ਕਿਰਪਾ ਕਰ ਦੇਣਗੇ। ਤੇ ਕਰਨਾ ਕਿੱਦਾਂ ਹੈ? ਇਹ ਜਿਹੜਾ ਸ਼ਬਦ ਹੈ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ, ਇਹਦੀਆਂ ਚਾਲੀ ਮਾਲਾ ਰੋਜ਼ ਕਰਨੀਆਂ ਨੇ, ਭਾਵੇਂ ਇਕਤਾਲੀ ਤੇ ਕਰ, ਇਕਤਾਲੀ ਕਰ ਲਓ, ਇਕਤਾਲੀ ਮਾਲਾ ਰੋਜ਼ ਕਰੋ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ, ਚਾਲੀ ਦਿਨਾਂ ਦਾ ਜਾਪ ਹੈ, ਕਰ ਲਓ। ਜੋ ਸਤਿਗੁਰਾਂ ਤੋਂ ਚਾਹੀਦਾ ਲੈ ਲਓ, ਗੁਰੂ ਸਾਹਿਬ ਨਿਹਾਲ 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 ਕਰ ਦੇਣਗੇ। ਠੀਕ ਹੈ। ਇਹਨੂੰ ਜਿਨ੍ਹਾਂ ਨੇ ਹੋਰ ਜ਼ਿਆਦਾ ਬਖਸ਼ਿਸ਼ ਕਰ ਲੈਣੀ ਹੈ ਮਹਾਰਾਜ ਜੀ ਤੋਂ, ਉਹ ਲਗਾਤਾਰ ਘੱਟੋ ਘੱਟ ਛੇ ਮਹੀਨੇ ਲਾਓ ਅੰਮ੍ਰਿਤ ਵੇਲੇ। ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕਰ ਲਓ, ਜੋਤ ਲਾ ਲਓ, ਫਲ ਰੱਖ ਲਓ, ਭਾਵੇਂ ਦੇਗ ਬਣਾ ਲਓ, ਗੁਰੂ ਸਾਹਿਬ ਦੀ ਕਿਰਪਾ ਨਾਲ ਛੇ ਮਹੀਨੇ ਲਗਾਤਾਰ ਲਾ ਲਓ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ, ਚਾਲੀ ਮਾਲਾ ਰੋਜ਼। ਤੁਸੀਂ ਆਪੇ ਇਸ ਸ਼ਬਦ ਦੀ ਕਰਾਮਾਤ ਦੇਖ ਲਿਓ। ਧੰਨ ਧੰਨ ਰਾਮਦਾਸ ਗੁਰੂ ਜੀ ਸ੍ਰੀ ਹੱਥ ਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰ। ਸੋ ਇੱਦਾਂ ਇਹ ਸ਼ਬਦ ਦੀ ਕਰਾਮਾਤ ਹੈ ਸਾਰੀ। ਠੀਕ ਹੈ। ਚਾਲੀ ਮਾਲਾ ਰੋਜ਼ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਕਰ ਲਓ ਅੰਮ੍ਰਿਤ ਵੇਲੇ। ਠੀਕ ਹੈ, ਚਾਹੇ ਬੋਲ ਕੇ ਕਰ ਲਓ ਭਾਵੇਂ ਬਿਨਾਂ ਬੋਲੇ। ਠੀਕ ਹੈ, ਚਾਲੀ ਮਾਲਾ ਚਾਲੀ ਦਿਨ। ਜਿਨ੍ਹਾਂ ਨੇ ਜ਼ਿਆਦਾ ਫਾਇਦਾ ਲੈਣਾ ਛੇ ਮਹੀਨੇ ਲਾ ਲਓ, ਸਾਲ ਲਾ ਲਓ, ਬਖਸ਼ਿਸ਼ਾਂ ਦੇ ਖਜ਼ਾਨੇ ਭਰ ਦੇਣਗੇ ਮਹਾਰਾਜ ਸੱਚੇ ਪਾਤਸ਼ਾਹ। ਠੀਕ ਹੈ ਨਾ। ਸੁੱਚੇ ਵਸਤਰ ਪਾ ਕੇ ਕਰਨਾ ਹੈ, ਇਸ਼ਨਾਨ ਕੇਸੀ ਇਸ਼ਨਾਨ ਕਰਕੇ ਪਹਿਲੇ ਦਿਨ ਦੇਗ ਬਣਾ ਕੇ ਸ਼ੁਰੂ ਕਰਿਓ, ਫਿਰ ਸੰਪੂਰਨਤਾ ਵਾਲੇ ਦਿਨ ਦੇਗ ਬਣਾਇਓ। ਇੱਦਾਂ ਕਰ ਲਓ, ਜੋ ਚਾਹੀਦਾ ਮਹਾਰਾਜ ਜੀ ਤੋਂ ਲੈ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਦੇ ਪਿਆਰਿਓ।